ਆਪਣਾ ਨਾਮ ਲੈ ਕੇ।
ਅ, ਮੈਂ Shafi Kumar, Principal, Government Senior Secondary School Magar Modian, district Gurdaspur ਹੈ। ਇਹ ਬਾਰਡਰ ਬੈਲਟ ਦੇ ਵਿੱਚ ਸਕੂਲ ਹੈ ਜੀ। ਰਾਵੀ ਦੇ ਕ੍ਰੋ ਫਲਾਈ ਦੇ ਵਿੱਚ ਤਾਂ ਛੇ ਕਿਲੋਮੀਟਰ ਹੈ, ਉਸ ਤਰ੍ਹਾਂ ਦਸ ਕੁ ਕਿਲੋਮੀਟਰ ਦੂਰ ਹੈ। ਅ, ਰਾਵੀ ਦੇ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਉਹਦਾ ਮਾਰ ਜਿਹੜੀ ਹੈ ਇੱਥੋਂ ਤੱਕ ਵੀ ਪਈ ਹੈ। ਇਸ ਸਕੂਲ ਦੇ ਵਿੱਚ ਵੀ ਤਿੰਨ ਤਿੰਨ ਫੁੱਟ ਤੱਕ ਪਾਣੀ ਸੀਗਾ ਸਾਰੀ ਬਿਲਡਿੰਗ ਦੇ ਵਿੱਚ, ਕੋਈ ਵੀ ਕਮਰਾ ਸਾਡਾ ਬਚਿਆ ਨਹੀਂ ਸੀਗਾ। ਸੋ ਅ, ਅ, ਸਾਨੂੰ ਜਿਹੜੀ ਅ, ਹੜ੍ਹਾਂ ਦੀ ਮਾਰ ਕਾਫੀ ਝੱਲਣੀ ਪਈ ਹੈ। ਸਕੂਲ ਦੇ ਵਿੱਚ ਅਲਮਾਰੀਆਂ ਦੇ ਹੇਠਲੇ ਖਾਨਿਆਂ ਦੇ ਵਿੱਚ ਜਿਹੜਾ ਰਿਕਾਰਡ ਸੀਗਾ ਉਹ ਵੀ ਡੈਮੇਜ ਹੋ ਗਿਆ, ਫਰਨੀਚਰ ਵੀ ਲੱਕੜ ਦਾ ਡੈਮੇਜ ਹੋ ਗਿਆ। ਸੋ ਅੰਦਰ ਮਿੱਟੀ ਮਿੱਟੀ ਜਿਹੜੀ ਹੈ ਉਹ ਚਲੇ ਗਈ ਹੈ। ਹੋਰ ਸਮੈਲ ਵਗੈਰਾ, ਕੀੜੇ ਮਕੌੜੇ ਉਹ ਵੀ ਸਕੂਲ ਦੇ ਵਿੱਚ ਐਂਟਰ ਹੋ ਗਏ ਨੇ। ਸੋ ਥੋੜ੍ਹਾ ਜਿਹਾ ਪਾਣੀ ਘਟਣ ਕਰਕੇ ਇਸ ਵੇਲੇ ਜਿਹੜੀ ਬਾਅਦ ਵਿੱਚ ਬਾਰਿਸ਼ ਪਈ ਹੈ, ਉਹਦੇ ਕਰਕੇ ਫਿਰ ਪਾਣੀ ਜਮ੍ਹਾਂ ਹੋ ਗਿਆ ਹੈ ਪਾਰਕਾਂ ਦੇ ਵਿੱਚ। ਸੋ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ, ਸਫਾਈ ਦਾ ਮੁਹਿੰਮ ਜਿਹੜੀ ਹੈ ਉਹ ਚਲਾਈ ਹੋਈ ਹੈ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ। ਸੋ ਅ, ਉਹਦੇ ਵਿੱਚ ਹੀ ਆਪਣੇ ਫੋਰਥ ਕਲਾਸ ਜਿਹੜੇ ਨੇ, ਸਾਡਾ ਸਟਾਫ ਜਿਹੜਾ ਉਹ ਨਾਲ ਪੂਰੀ ਮਦਦ ਕਰ ਰਿਹਾ ਉਹਦੇ ਵਿੱਚ। ਅ, ਫਰਨੈਲ ਵਗੈਰਾ ਛਿੜਕਾਅ ਕੀਤਾ ਜਾ ਰਿਹਾ ਹੈ, ਮੱਛਰ ਮਾਰਨ ਵਾਲੀਆਂ ਦਵਾਈਆਂ ਦੀ ਸਪਰੇਅ ਪੰਪ ਜਿਹੜੇ ਉਹ ਉਹਦੇ ਨਾਲ ਕੀ- ਕੀਤੇ ਜਾ ਰਹੇ ਨੇ। ਸੋ ਬਾਕੀ ਅ, ਸਫਾਈ, ਕਿਉਂਕਿ ਕੈਂਪਸ ਕਾਫੀ ਵੱਡਾ ਹੈ, ਇਸ ਕਰਕੇ ਸਫਾਈ ਨੂੰ ਵੀ ਅਜੇ ਦੋ ਤਿੰਨ ਦਿਨ ਸਾਡੇ ਜਿਹੜੇ ਉਹ ਲੱਗਣੇ ਨੇ। ਹਾਲਾਂਕਿ ਅਸੀਂ ਪਿਛਲੇ ਚਾਰ ਦਿਨ ਤੋਂ ਸ਼ੁਰੂ ਹੋ ਗਏ ਹਾਂ, ਅਸੀਂ ਪਹਿਲਾਂ ਹੀ ਹੈ ਕਿ ਅੱਠ ਤਰੀਕ ਨੂੰ ਸਕੂਲ ਖੁੱਲ੍ਹ ਜਾਣੇ ਨੇ ਔਰ ਚਾਰ ਦਿਨ ਤੋਂ ਅਸੀਂ ਲੱਗੇ ਹੋਏ ਹਾਂ ਆਲਰੇਡੀ ਛੁੱਟੀਆਂ ਦੇ ਦੌਰਾਨ ਵੀ, ਬਟ ਫਿਰ ਵੀ ਹਜੇ ਵੀ ਸਾਡੇ ਕੰਮ ਜਿਹੜਾ ਉਹ ਕ- ਕ- ਕਾਬੂ ਦੇ ਵਿੱਚ ਨਹੀਂ ਆ ਰਿਹਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸਕੂਲ ਨੂੰ ਨਾਰਮਲ ਹਾਲਾਤਾਂ ਦੇ ਵਿੱਚ ਲਿਆ ਕੇ ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਉਹ ਸ਼ੁਰੂ ਕੀਤੀ ਜਾ ਸਕੇ ਜੀ। ਧੰਨਵਾਦ।
Thank you. ਮੇਰਾ ਨਾਮ ਦਿਲਬਾਗ ਕੁੰਡਲ ਆ, ਮੈਂ ਲੈਕਚਰਰ ਪੰਜਾਬੀ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਗਰ ਮੋਦੀਆਂ ਵਿਖੇ ਗੁਰਦਾਸਪੁਰ ਤੋਂ ਮੈਂ ਬੋਲ ਰਿਹਾ। ਤੇ ਹਾਲਾਤ ਇੱਥੇ ਸਕੂਲ ਦੇ ਕਾਫੀ ਮਾੜੇ ਨੇ, ਕਿਉਂਕਿ ਇਹ ਬਿਲਕੁਲ ਬਾਰਡਰ ਦੇ ਲਾਗੇ ਇਲਾਕਾ, ਰਾਵੀ ਦੀ ਮਾਰ ਇੱਥੇ ਪਈ ਹੈ ਤੇ ਸਾਰਾ ਪਾਣੀ ਜਿਹੜਾ ਲਗਭਗ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਪਾਣੀ ਸਕੂਲ ਚ ਐਂਟਰ ਕਰ ਗਿਆ ਸੀ। ਅਜੇ ਪ੍ਰਿੰਸੀਪਲ ਸਾਹਿਬ ਨੇ, ਸਟਾਫ ਮੈਂਬਰਾਂ ਨੇ ਬੜੀ ਐਫਰਟ ਕੀਤੀ ਹੈ ਕਿ ਸਭ ਟਾਈਲਾਂ ਲੱਗੀਆਂ ਨੇ। ਇਹ ਛੰਭ ਇਲਾਕਾ ਹੁੰਦੇ ਹੋਏ ਕਿ ਬੱਚੇ ਤਿਲਕਣ ਨਾ, ਪੂਰੀ ਟਾਇਲ ਲੱਗੀ ਹੈ, ਟਾਈਲਾਂ ਤੇ ਵੀ ਪਾਣੀ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹ ਗਿਆ ਸੀ ਤੇ ਕਮਰੇ 'ਚ ਤੇ ਕਾਫੀ ਮਾੜਾ ਹਾਲ ਹੈ। ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਛੇਤੀ ਸਫਾਈ ਹੋ ਸਕੇ ਤੇ ਆਪਣੇ ਵੱਲੋਂ ਸਟਾਫ ਮੈਂਬਰ ਲੱਗਾ, ਨਾਲ ਪੀਅਨ ਲੱਗੇ ਨੇ, ਹੋਰ ਬਾਹਰੋਂ ਅਸੀਂ ਲੇਬਰ ਦੇ ਬੰਦੇ ਲਿਆ ਕੇ ਸਫਾਈ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਤੇ ਇੱਕ ਦੋ ਦਿਨ ਲੱਗਣਗੇ ਤਾਂ ਕਿ ਜੇ ਬੱਚੇ ਜਿਹੜੇ ਆ ਉਹ ਆਮ ਵਾਂਗ ਜਿਹੜਾ ਉਹ ਹਾਲਾਤ ਜਿਹੜੇ ਹੋ ਜਾਣ। ਤੇ ਅਸੀਂ ਸਾਡੀ ਕੋਸ਼ਿਸ਼ ਇਹੋ ਆ ਕਿ ਜਲਦੀ ਜਲਦੀ ਸਫਾਈ ਹੋਵੇ ਤੇ ਬੱਚੇ ਜਿਹੜੇ ਸਕੂਲ ਪਹੁੰਚ ਸਕਣ।